ਦੋਸਤੋ, ਮਣੀ ਮਹੇਸ਼ ਯਾਤਰਾ ਜਿਹੜੀ ਹੈ ਜੀ, ਉਹ ਤੁਹਾਨੂੰ ਅਸੀਂ ਮਣੀ ਮਹੇਸ਼ ਪਹੁੰਚੇ ਦੇ ਹਾਂ। ਸੋ ਤੁਹਾਨੂੰ ਲਗਾਤਾਰ ਯਾਤਰਾ ਦੇ ਦਰਸ਼ਨ ਕਰਾ ਰਹੇ ਹਾਂ। ਸੋ ਯਾਤਰਾ ਵਿੱਚ ਜਿਹੜੇ ਪੜਾਅ ਆ ਰਹੇ ਆ, ਉਹ ਵੀ ਤੁਹਾਡੇ ਰੂਬਰੂ ਕਰ ਰਹੇ ਹਾਂ। ਸੋ ਇਹ ਦੇਖੋ ਤੁਸੀਂ, ਇਸ ਸਮੇਂ ਜਿਹੜਾ ਖੜ੍ਹੇ ਹਾਂ ਅਸੀਂ ਬਰਮੋਰ, ਦੇਖੋ ਬਰਮੋਰ ਜਿਹੜਾ ਸਟਾਰਟਿੰਗ ਪੁਆਇੰਟ ਆ, ਉੱਥੇ ਅੰਮ੍ਰਿਤਸਰੀਆਂ ਦਾ ਲੰਗਰ ਹੈ ਜੀ। ਸੋ ਅੰਮ੍ਰਿਤਸਰੀਆਂ ਦੇ ਲੰਗਰ 'ਚ ਮੈਂ ਕੈਮਰਾਮੈਨ ਨੂੰ ਕਹਾਂਗਾ ਅੰਦਰ ਆ ਜਾਓ। ਸੋ ਲੰਗਰ ਦੇ ਅੰਦਰ ਲੈ ਕੇ ਤੁਹਾਨੂੰ ਚੱਲਦੇ ਹਾਂ। ਜਿਹੜੇ ਇੱਥੋਂ ਦੀ ਕਮੇਟੀ ਹੈ ਜੀ ਲੰਗਰ ਦੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਤਕਰੀਬਨ ਜਿਹੜਾ ਵਾ ਬਹੁਤ ਜ਼ਿਆਦਾ ਜਿਹੜਾ ਵਾ ਉਤਸ਼ਾਹ ਜਿਹੜਾ ਸ਼ਰਧਾਲੂਆਂ 'ਚ ਪਾਇਆ ਜਾਂਦਾ ਵਾ। ਤੇ ਅੰਮ੍ਰਿਤਸਰੀ ਦਾ ਲੰਗਰ ਜਿਹੜਾ ਜੀ, ਇਹਦੇ ਵਿੱਚ ਵੀ ਸ਼ਰਧਾਲੂ ਬੜੇ ਵੱਡੇ ਪੱਧਰ ਤੇ ਪਹੁੰਚਦੇ ਨੇ, ਕਿਉਂਕਿ ਸਟਾਰਟਿੰਗ ਪੁਆਇੰਟ ਆ। ਸਭ ਤੋਂ ਵੱਡੀ ਗੱਲ ਆ ਕਿ ਸਟਾਰਟਿੰਗ ਪੁਆਇੰਟ ਆ। ਪਹਿਲਾਂ ਘੁਮਾਓ ਭਾਜੀ ਪੂਰਾ। ਸੋ ਇਸ ਸਾਈਡ ਤੇ ਦੇਖੋ ਤੁਸੀਂ, ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਆ ਸਟਾਲ ਲੱਗੇ ਦੇ ਆ ਖਾਣ ਪੀਣ ਦੇ, ਜਿਹੜੇ ਤਕਰੀਬਨ ਜਿਹੜੇ ਆ ਸਾਰੇ ਸਟਾਲ ਜਿਹੜੇ ਇੱਥੇ ਚੱਲ ਰਹੇ ਨੇ। ਸੋ ਸੇਵਾਦਾਰ ਜਿਹੜੇ ਸੇਵਾਵਾਂ ਨਿਭਾ ਰਹੇ ਨੇ ਜੀ। ਸੋ ਭਾਜੀ ਹੋਣੀ ਸਾਡੇ ਨਾਲ ਨੇ ਜੀ, ਸੋ ਗੱਲਬਾਤ ਕਰ ਲੈਣੇ। ਭਾਜੀ, ਪਹਿਲੇ ਤਾਂ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ। 6 ਸਾਲ ਹੋ ਗਏ ਤੁਸੀਂ ਆਪਣੀਆਂ ਸੇਵਾਵਾਂ ਦੇ ਰਹੇ ਹੋ ਔਰ ਬਿਹਤਰੀਨ ਸੇਵਾਵਾਂ ਤੁਹਾਡੀਆਂ ਦਿੱਤੀਆਂ ਜਾ ਰਹੀਆਂ ਨੇ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ।
ਅਸੀਂ 6 ਸਾਲ ਤੋਂ ਤਕਰੀਬਨ ਇੱਥੇ ਲੰਗਰ ਲਗਾ ਰਹੇ ਹਾਂ। ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਹਾਂ।
ਜੀ।
ਤੋ ਸ਼ੰਕਰ ਭਗਵਾਨ ਨੇ ਸਾਨੂੰ ਹੁਕਮ ਕੀਤਾ। ਹਾਂਜੀ, ਅਸੀਂ ਤਾਂ ਕੁਛ ਨਹੀਂ ਕਰਨ ਵਾਲੇ, ਕਰਨ ਜੋਗੇ।
ਭਗਵਾਨ ਕਰਨ ਵਾਲਾ ਜੀ।
ਉਸ ਈਸ਼ਵਰ ਨੇ ਸਾਨੂੰ ਇਹ ਮੌਕਾ ਬਖਸ਼ਿਆ ਤੇ ਉਹੀ ਹੀ ਕਰਵਾਉਂਦਾ ਪਿਆ, ਅਸੀਂ ਤਾਂ ਕੁਛ ਨਹੀਂ ਕਰ ਰਹੇ।
ਵਾਹ ਜੀ ਵਾਹ। ਅੱਛਾ, ਇਹ 'ਚ ਭਾਜੀ ਮੈਂ ਦੇਖ ਰਿਹਾ ਖਾਣੇ 'ਚ ਸਟਾਲ ਵਗੈਰਾ ਵੀ ਦਿੱਤੇ ਜਾ ਰਹੇ ਆ।
ਹਾਂਜੀ ਜੀ, ਇਹ ਹਾਂਜੀ, ਇਹ ਜੀ ਇਹ ਜੀ ਡੋਸੇ ਦਾ ਸਟਾਲ ਹੈ ਜੀ।
ਨਾਲ ਨਾਲ ਚੱਲੀ ਚੱਲਦੇ ਆ ਨਾ। ਦਿਖਾਈਓ ਭਾਜੀ। ਠੀਕ ਹੈ ਜੀ।
ਹਾਂਜੀ, ਇੱਧਰ ਗੋਲਗੱਪੇ ਦਾ ਸਟਾਲ ਹੈ ਜੀ, ਇੱਧਰ ਚਾਟ ਭੰਡਾਰ ਹੈ ਜੀ।
ਵਾਹ ਜੀ ਵਾਹ।
ਇਹ ਆਪਣਾ ਭੱਲੇ, ਇਹ ਚਾਟ ਪਾਪੜੀ, ਸਾਰੀ ਚਾਟ ਹੈ।
ਔਰ ਬਿਹਤਰੀਨ ਆ ਭਾਜੀ, ਮੈਂ ਦੇਖ ਰਿਹਾ ਕੁਆਲਿਟੀ ਵੀ ਬੜੀ ਹਾਈ ਕੁਆਲਿਟੀ ਹੈ।
ਕੁਆਲਿਟੀ ਇਸ ਤਰ੍ਹਾਂ ਨਾ ਕਿ ਸਾਡੇ ਜਿਹੜੇ ਪ੍ਰਧਾਨ ਜੀ ਨੇ
ਜੀ,
ਉਹ ਜੋਗਿੰਦਰਪਾਲ ਜੀ, ਉਹ ਸਾਰੇ they are all caterers.
ਕਿਆ ਹੀ ਬਾਤ ਹੈ।
ਠੀਕ ਹੈ ਜੀ, ਇਹ ਮੈਰਿਜ ਪਾਰਟੀ ਸਾਰੀਆਂ ਤਿਆਰੀ ਉਹ ਕਰਾਉਂਦੇ ਨੇ।
ਤਕਰੀਬਨ ਹੀ ਜਿਹੜਾ।
ਤੇ ਹਾਂਜੀ, ਬਹੁਤ ਸਾਰਾ ਕੰਮ ਹੈ ਇਹਨਾਂ ਦਾ। ਉਹ ਕਹਿੰਦੇ ਆ ਕਿ ਜਦੋਂ ਦੇ ਅਸੀਂ ਇਸ ਪ੍ਰਭੂ ਦੇ ਨਾਲ ਜੁੜੇ ਹਾਂ, ਇਸ ਸਥਾਨ ਦੇ ਨਾਲ ਜੁੜੇ ਹਾਂ, ਅਸੀਂ ਜ਼ਿੰਦਗੀ 'ਚ ਬਹੁਤ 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 ਹੀ ਪ੍ਰੋਗਰੈਸ ਕਰ ਲਈ ਹੈ।
ਵਾਹ ਜੀ ਵਾਹ, ਕਿਆ ਹੀ।
ਅਸੀਂ ਬਹੁਤ ਉੱਪਰ ਚੱਲ ਗਏ ਹਾਂ, ਜਦੋਂ ਕਿ ਅਸੀਂ ਕੁਛ ਵੀ ਨਹੀਂ ਸੀ ਹੁੰਦੇ।
ਮਤਲਬ ਭੋਲੇਨਾਥ ਦੀ ਕਿਰਪਾ ਸਾਰੀ ਹੈ ਜੀ।
ਸਾਰੀ ਜੀ ਉਹਦੀ ਕਿਰਪਾ ਦੇ ਨਾਲ ਹੋਇਆ।
ਭਾਜੀ, ਅੱਗੇ ਵੀ ਆਪਾਂ ਦਿਖਾਈਏ ਜੀ।
ਹਾਂਜੀ, ਤੋ ਇੱਧਰ ਹੈ ਆਪਣਾ ਨਿਊਡਲ ਹੈ ਸਰ।
ਜੀ ਜੀ।
ਤੇ ਇੱਧਰ ਟਿੱਕੀ ਹੈ ਸਰ।
ਉਸ ਤੋਂ ਅੱਗੇ? ਠੀਕ ਹੈ ਜੀ।
ਟਿੱਕੀ ਦਾਲ ਦੀ।
ਵਾਹ ਜੀ ਵਾਹ।
ਠੀਕ ਹੈ ਜੀ, ਇਹ ਸਾਰੀ ਤਕਰੀਬਨ ਅੱਛੇ।
ਤੇ ਭਾਜੀ?
ਹਾਂਜੀ, ਇੱਥੇ ਥੋੜ੍ਹੀ ਦੇਰ ਪਹਿਲੇ ਅਚਾਰ ਪਿਆ ਹੁੰਦਾ, ਆ ਜਾਏਗਾ ਹੁਣੇ ਥੋੜ੍ਹੀ ਦੇਰ ਨੂੰ।
ਅੱਛਾ ਜੀ।
ਉਹ ਅਚਾਰ ਇਹਨਾਂ ਨੇ 7 ਕੁਇੰਟਲ ਅਚਾਰ ਆਪਣੇ ਘਰ ਤਿਆਰ ਕੀਤਾ। ਆ ਗਏ ਪ੍ਰਧਾਨ ਜੀ।
ਵਾਹ ਜੀ ਵਾਹ।
ਆ ਗਏ ਪ੍ਰਧਾਨ ਜੀ ਸਾਡੇ।
ਮੁਬਾਰਕਾਂ ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੇ ਉਹ ਤੋ ਸੁਣੀ ਜਾਓ।
ਜੀ ਜੀ।
ਤੋ ਇਹ ਉਹ ਸਾਰਾ ਇਹਨਾਂ ਨੇ ਆਪ ਤਿਆਰ ਕੀਤਾ।
ਮਤਲਬ ਕੋਈ ਚੀਜ਼ ਸਾਡੀ ਬਾਹਰ ਦੀ ਨਹੀਂ ਹੈਗੀ, ਹਰ ਚੀਜ਼ ਆਪਣੀ ਤਿਆਰ ਕੀਤੀ ਦੀ ਹੈ।
ਵਾਹ ਜੀ ਵਾਹ। ਕੋਈ ਮਤਲਬ ਵੀ ਆਰਟੀਫਿਸ਼ੀਅਲ ਕੁਝ ਨਹੀਂ ਹੈਗਾ ਜੀ?
ਨਾ ਜੀ, ਆਪ ਤਿਆਰ ਕੀਤਾ ਸਾਰਾ ਜੀ।
ਅੱਛਾ ਭਾਜੀ, ਬਿਹਤਰੀਨ, ਮੈਂ ਦੇਖ ਰਿਹਾ ਹਰ ਚੀਜ਼ ਅਲੱਗ ਹੀ ਆ ਔਰ ਅਪਾਰ ਕਿਰਪਾ ਭਗਵਾਨ ਦੀ ਤੁਹਾਡੇ ਤੇ ਜੀ।
ਹਾਂਜੀ ਹਾਂਜੀ, ਇਹ ਸਾਰੇ ਆਪਣੀ ਟੀਮ ਆਈ ਸਾਡੀ, ਜੋ ਕੁੱਕ, ਸਟਾਲਾਂ ਵਾਲੇ ਸਾਰੇ ਹੀ, ਭਾਂਡੇ ਸਾਫ਼ ਕਰਨ ਵਾਲੇ ਜਿਹੜੇ ਵੇਟਰ ਆ ਔਰ ਜਿਹੜੇ ਸੇਵਾਦਾਰ ਵੀ ਸਾਡੇ ਸਾਰੇ ਅੰਮ੍ਰਿਤਸਰ ਤੋਂ ਆਏ ਆ ਭਾਜੀ।
ਵਾਹ ਜੀ ਵਾਹ।
ਤੇ ਰਾਸ਼ਨ ਵੀ ਸਾਰਾ ਅੰਮ੍ਰਿਤਸਰ ਤੋਂ ਹੀ ਆਇਆ ਜੀ ਸਾਡਾ।
ਮੈਡੀਕਲ ਵੀ ਭਾਜੀ ਮੈਂ ਦੇਖ ਰਿਹਾ, ਦਿਖਾਈਏ ਨਾਲ ਨਾਲ ਆਪਾਂ।
ਨਾਲ ਜੀ।
ਜੀ ਜੀ।
ਇਹ ਭਾਜੀ ਹੋਣੀ ਉੱਥੋਂ ਆ, ਹਾਲ ਗੇਟ ਤੋਂ ਜੀ।
ਠੀਕ ਹੈ ਜੀ।
ਤੇ ਇਹਨਾਂ ਦਾ ਉੱਥੇ ਮੈਡੀਕਲ ਸਟੋਰ ਆ।
ਜੀ ਜੀ ਜੀ।
ਮੈਡੀਕਲ ਸਟੋਰ ਆ, ਸਾਰੀਆਂ ਦਵਾਈਆਂ ਇਹਨਾਂ ਆਪ ਲੈ ਕੇ ਆਏ ਨਾਲ ਸਾਡੇ ਜੀ।
ਵਾਹ ਜੀ ਵਾਹ।
ਤੇ ਆਪ ਵੀ ਸੇਵਾ ਕਰਨ ਦੇ 3-4 ਦਿਨ ਤੁਹਾਡੇ ਨਾਲ।
ਠੀਕ ਠੀਕ ਹੈ ਜੀ।
ਤੇ ਜੋ ਮੈਡੀਸਿਨ ਇੱਥੇ ਘੱਟ ਦੀ ਹੋਰ ਲੈ ਕੇ ਆ ਜਾਂਦੇ ਆ ਆਪਣੀ।
ਤੁਸੀਂ ਭਾਜੀ ਵਧਾਈ ਦੇ ਹੱਕਦਾਰ ਹੋ ਜੀ, ਭੋਲੇ ਬਾਬਾ ਨੇ ਤਾਂ ਡਿਊਟੀ ਲਾਈ ਹੈ।
ਬਸ ਜੀ, ਡਿਊਟੀ ਲਾਈ ਹੈ, ਉਹ ਆਪਣਾ ਫਰਜ਼ ਪੂਰਾ ਕਰ ਰਹੇ ਹਾਂ ਜੀ।
ਹਾਂਜੀ।
ਹਾਂਜੀ।
ਮੇਰੇ ਲਾਗੇ ਆ ਜਾਓ।
ਤੁਹਾਡੇ
ਹਾਂਜੀ ਹਾਂਜੀ।
ਹਾਂ, ਆਪਣਾ ਫਰਜ਼ ਪੂਰਾ ਕਰ ਰਹੇ ਹਾਂ ਜੀ, ਡਿਊਟੀ ਲਾਈ ਹੈ ਭੋਲੇ ਬਾਬਾ ਜੀ ਨੇ।
ਵਾਹ ਜੀ।
ਤੇ ਸਾਡਾ ਫਰਜ਼ ਬਣਦਾ ਹੈ ਕਿ ਲੋਕਾਂ ਦੀ, ਦੀਨ ਦੁਖੀਆਂ ਦੀ, ਔਰ ਇੰਨੇ ਸਫ਼ਰ ਕਰਕੇ, ਯਾਤਰਾ ਕਰਕੇ ਲੋਕ ਥੱਕੇ ਟੁੱਟੇ ਜਾਂ ਕਿਸੇ ਤਕਲੀਫ ਦੇ ਆਉਂਦੇ ਨੇ ਤੇ ਅੱਗੇ ਭੋਜਨ ਦੀ ਤੇ ਸਾਰੀ ਵਿਵਸਥਾ ਇਹਨਾਂ ਨੇ ਕਰਨੀ ਹੈ, ਬਾਕੀ ਅਸੀਂ ਹਾਜ਼ਰ ਹਾਂ।
ਬਿਲਕੁਲ ਬਿਲਕੁਲ ਜੀ, ਕਿਤੇ ਨਾ ਕਿਤੇ ਬਿਲਕੁਲ ਬਿਲਕੁਲ, ਪਰ ਮੈਡੀਕਲ ਵੀ ਬਹੁਤ ਜ਼ਰੂਰੀ ਹੈ ਭਾਜੀ, ਸਮੇਂ ਦੇ ਹਿਸਾਬ ਨਾਲ ਜ਼ਰੂਰਤ ਹੈ ਨਾ।
ਜੀ ਬਿਲਕੁਲ।
ਪ੍ਰਧਾਨ ਜੀ, ਕੋਈ ਦਿੱਕਤ ਨਹੀਂ ਆਉਂਦੀ ਕੋਈ ਇੱਥੇ ਜਿਸ ਤਰ੍ਹਾਂ ਲੰਗਰ ਲਗਾਉਂਦੇ, ਕੋਈ ਮੁਸ਼ਕਲਾਤ ਕੋਈ?
ਨਹੀਂ ਨਹੀਂ, ਮੁਸ਼ਕਲ ਤਾਂ ਕੋਈ ਨਹੀਂ, ਬਾਰਿਸ਼ ਦੀ ਹੈ, ਜਦੋਂ ਬਾਰਿਸ਼ ਆਉਂਦੀ ਹੈ ਤੇ ਉਹਦੇ ਕਰਕੇ ਸਾਨੂੰ ਪ੍ਰੋਬਲਮ ਆਉਂਦੀ ਹੈ, ਪਾਣੀ ਪੂਣੀ ਇੱਥੇ ਆ ਜਾਂਦਾ ਸਾਡੇ।
ਜੀ ਜੀ।
ਤੇ ਬਾਕੀ ਕੋਈ ਮੁਸ਼ਕਲ ਨਹੀਂ ਹੈ, ਬਾਕੀ ਠੀਕ ਹੈ ਸਰ।
ਪ੍ਰਸ਼ਾਸਨ ਵੱਲੋਂ ਠੀਕ ਹੁੰਦੇ ਜੀ ਸਾਰਾ?
ਪ੍ਰਸ਼ਾਸਨ ਠੀਕ ਹੈ ਸਾਡਾ ਜੀ, ਬਿਲਕੁਲ ਸਹੀ ਆ।
ਪੂਰਾ ਸਾਥ ਦਿੰਦੇ।
ਹਾਂ, ADM ਸਾਹਿਬ ਬਹੁਤ ਮਤਲਬ ਸਾਡੇ ਨਾਲ ਉਹਨਾਂ ਵਧੀਆ ਗਾਈਡ ਕੀਤਾ ਸਾਨੂੰ ਔਰ ਪਰਮਿਸ਼ਨ ਵੀ ਸਾਨੂੰ ਉਹਨਾਂ ਨੇ ਦਿੱਤੀ ਆ ਪਿੱਛੇ ਲਾਉਣ ਵਾਸਤੇ।
ਹੂੰ ਹੂੰ। ਜੀ ਜੀ।
ਇਹਨਾਂ ਵਪਾਰ ਮੰਡਲ ਵਾਲਿਆਂ ਨੇ ਜਿਹੜਾ ਵੀ ਸਾਨੂੰ ਉੱਥੇ ਅੱਗੇ ਲੰਗਰ ਲਾਉਂਦੇ ਆ, ਉੱਥੇ ਲਾਉਣ ਨਹੀਂ ਦਿੱਤਾ ਇਹਨਾਂ।
ਪਰਮਿਸ਼ਨ ਦੀ ਦਿੱਕਤ ਆਉਂਦੀ ਹੈ ਨਾ ਫਿਰ।
ਹਾਂ ਹਾਂ, ਉਹ ਨਹੀਂ, ADM ਕਰਕੇ ਸਾਨੂੰ ਇੱਧਰ ਪਰਮਿਸ਼ਨ ਮਿਲੀ ਹੈ ਜੀ।
ਓਕੇ ਓਕੇ ਓਕੇ।
ਹਾਂ ਹਾਂ, ਤੇ ਬਾਕੀ ਠੀਕ ਹੈ, ਚਲੋ ਜੀ, ਕਰ ਕਰਾ ਕੇ ਵਧੀਆ ਹੈ। ਬਾਕੀ
ਨਾਲੇ ਦੇਖੋ ਲੰਗਰ ਤੇ ਭਾਜੀ ਆ ਜਾ ਕੇ 10 15 ਦਿਨ 20 ਦਿਨ ਚੱਲਣਾ ਵਾ ਨਾ, ਇਹਦੇ ਨਾਲ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ ਕੋਈ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ, ਪਰ ਇਹ ਵਪਾਰ ਮੰਡਲ ਵਾਲਿਆਂ ਨੂੰ ਇਤਰਾਜ਼ ਹੈ ਇੱਥੋਂ ਦੇ ਭਰਮੌਰ ਵਾਲੇ ਜਿਹੜੇ ਆ।
ਉਹ ਇਤਰਾਜ਼ ਕਰਦੇ।
ਤੇ ਸਗੋਂ ਯਾਤਰੀ ਵੀ ਇਸ ਸਾਲ ਤਾਂ ਬਹੁਤ ਘੱਟ ਹੈ, ਮੇਰੇ ਖਿਆਲ ਨਾਲ 20% ਹੀ ਯਾਤਰੀ ਆ ਰਹੇ ਆ।
ਬਿਲਕੁਲ, ਥੋੜਾ ਮੌਸਮ ਦਾ ਵੀ ਹੈ ਨਾ।
ਹਾਂਜੀ, ਮੌਸਮ ਕਰਕੇ ਵੀ। ਤੇ ਨਹੀਂ ਯਾਤਰੀ ਪਿਛਲੇ ਸਾਲ ਤੇ ਮੇਰੇ ਖਿਆਲ ਡੇਲੀ ਸਾਡੇ ਕੋਲ 20-25 ਹਜ਼ਾਰ ਬੰਦਾ ਰੋਟੀ ਖਾ ਕੇ ਜਾਂਦਾ ਹੈ।
ਠੀਕ ਹੈ ਜੀ।
ਐਤਕੀ ਮੇਰੇ ਖਿਆਲ 4-5 ਤੋਂ ਵੱਧ ਨਹੀਂ ਹੋਇਆ ਕਦੀ ਵੀ, ਜਿੱਦਾਂ ਦਾ ਆਪਾਂ ਲੰਗਰ ਚਾਲੂ ਕੀਤਾ।
ਅੱਛਾ ਜੀ। ਚਲੋ ਭੋਲੇਨਾਥ ਦੀ ਕਿਰਪਾ ਰਹੀ ਤਾਂ ਅਗਾਂਹ ਠੀਕ ਹੋ ਜਾਏਗਾ ਸਭ ਕੁਝ, ਹੈ ਨਾ?
ਹਾਂਜੀ ਹਾਂਜੀ, ਚਲੋ ਮਹਾਰਾਜ ਕਿਰਪਾ ਕਰੇ, ਵਧੀਆ ਕਰੇ ਜੀ।
ਬਿਲਕੁਲ ਜੀ। ਭਾਜੀ, ਤੁਸੀਂ ਦੱਸ ਰਹੇ ਪਿੱਛੇ ਕੁਝ, ਕੀ ਦੱਸ ਰਹੇ ਸੀ?
ਮੈਂ ਕਿਹਾ ਇੱਧਰ ਰਾਤ ਦਾ ਖਾਣਾ ਹੁਣੇ ਤਿਆਰ ਸਾਰਾ। ਇੱਧਰ ਚਾਵਲ ਵਗੈਰਾ ਏ, ਦਾਲ, ਦੋ ਦਾਲ ਹੁੰਦੀਆਂ ਨੇ, ਦੋ ਸਬਜ਼ੀਆਂ ਹੁੰਦੀਆਂ ਨੇ, ਨਾਲ ਚਪਾਤੀ ਹੁੰਦੀ ਹੈ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਨਾਲ ਨਾਨ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਰਾਤ ਵਾਸਤੇ।
ਚੱਲਦਾ ਰਹਿੰਦਾ।
ਸਾਡੀ ਇੱਥੇ ਆਈਟਮ ਜਿਹੜੀ ਹੈ 2 ਘੰਟੇ ਦੇ ਬਾਅਦ ਬਦਲਦੀ ਰਹਿੰਦੀ ਹੈ।
ਵਾਹ ਜੀ ਵਾਹ।
ਇਹ ਨਹੀਂ ਹੈਗਾ ਕਿ ਚਾਵਲ ਹੈ ਤੇ ਚਾਵਲ ਹੀ ਸਾਰੀ ਦਿਹਾੜੀ ਚੱਲਦੇ ਰਹਿਣੇ ਨੇ, ਇਸ ਤਰ੍ਹਾਂ ਨਹੀਂ ਹੈ।
ਹੂੰ ਹੂੰ।
ਅਸੀਂ ਟਾਈਮ ਦੇ ਮਤਲਬ 2-3 ਘੰਟੇ ਬਾਅਦ ਸਟਾਲ ਸਾਰਾ ਚੇਂਜ ਕਰ ਦਿੰਦੇ ਹਾਂ।
ਵਾਹ ਜੀ ਵਾਹ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਇਹ ਮੈਡੀਕਲ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਮੈਡੀਕਲ ਦੀ ਜਿਹੜੀ ਹੈ ਨਾ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ ਜੀ, ਲੰਗਰਾਂ 'ਚ ਹੁੰਦੀ ਆ, ਯਾਤਰੀ ਜਿਹੜੇ ਹੁੰਦੇ ਆ ਉਹਨਾਂ ਨੂੰ ਵੀ ਮੈਡੀਕਲ ਵਾਸਤੇ ਜਿਹੜਾ ਵਾ ਜੀ ਜ਼ਰੂਰਤ ਆ, ਸਮੇਂ ਦੀ ਲੋੜ ਹੁੰਦੀ ਆ। ਪ੍ਰਧਾਨ ਜੀ, ਜਦੋਂ ਇਹ ਲੰਗਰ, ਇੱਧਰ ਆ ਜਾਓ ਜੀ, ਮੇਰੇ ਲਾਗੇ ਆ ਜਾਓ ਇੱਧਰ। ਸੋ ਲੰਗਰ ਜਦੋਂ ਤੁਸੀਂ ਸ਼ੁਰੂ ਕੀਤਾ, ਕਿਸ ਤਰ੍ਹਾਂ ਮਨ 'ਚ ਖਿਆਲ ਆਇਆ ਵੀ ਇਹ ਲੰਗਰ ਆਪਾਂ ਕਰਨੇ ਆ ਜੀ?
ਲੰਗਰ 'ਚ ਮੈਂ ਪਹਿਲੀ ਵਾਰੀ ਆਇਆ ਸੀ ਜਦੋਂ 2017 'ਚ ਤੇ ਮੈਂ ਯਾਤਰਾ ਕੀਤੀ ਚਲੋ, ਤੇ ਯਾਤਰਾ ਦੌਰਾਨ ਮੈਨੂੰ ਲੱਗਾ ਵੀ ਯਾਰ ਅਸੀਂ ਵੀ ਇੱਥੇ ਲੰਗਰ ਲਾਈਏ ਆ ਕੇ ਭਰਮੌਰ 'ਚ।
ਜੀ।
ਫਿਰ 2018 'ਚ ਆਪਾਂ ਪਹਿਲੀ ਵਾਰ ਲੰਗਰ ਲਾਇਆ ਇੱਧਰ ਜੀ।
ਜੀ।
ਤੇ ਉਦੋਂ ਆਪਾਂ 8 ਦਿਨ ਦਾ ਲੰਗਰ ਲਾਇਆ ਸੀ, ਤੇ 19 'ਚ ਵੀ ਆਪਾਂ ਲਾਏ 8 ਦਿਨ ਹੀ। ਫਿਰ 20 'ਚ ਕਰੋਨਾ ਆ ਗਿਆ 2 ਸਾਲ, ਫਿਰ 2022 'ਚ ਫਿਰ ਆਪਾਂ 10 ਦਿਨ ਲਾਇਆ ਇੱਥੇ ਕੈਥਲ ਵਾਲੇ ਜਗ੍ਹਾ ਅਗਲੇ ਪਾਸੇ ਮਿਲੀ ਸਾਨੂੰ।
ਜੀ ਜੀ।
ਤੇ ਉੱਥੇ ਬਹੁਤ ਰਸ਼ ਸੀ ਮੇਨ ਜਗ੍ਹਾ 'ਤੇ, ਜੀਟੀ ਰੋਡ 'ਤੇ ਹੀ। ਤੇ ਉਹਦੇ ਬਾਅਦ ਹੁਣ ਐਤਕੀ ਵਾਰੀ ਆਪਾਂ 2025 'ਚ ਆਪਾਂ 15 ਦਿਨ ਦਾ ਲੰਗਰ ਕਰਤਾ ਹੈ।
ਵਾਹ ਜੀ ਵਾਹ।
ਹਾਂਜੀ, ਤੇ ਹਾਂਜੀ ਹਾਂਜੀ ਹਾਂਜੀ।
ਦਿਨ ਪਰ ਦਿਨ ਉਹ ਵੱਧਦਾ ਗਿਆ ਜੀ ਕੰਮ।
ਤੇ ਜੋ ਆਪਾਂ ਸਾਰੇ ਬਰਤਨ ਸਾਫ਼ ਕਰਨ ਵਾਲੇ ਟੋਟਲ ਉਹ ਸਾਰੇ ਅੰਮ੍ਰਿਤਸਰ ਤੋਂ ਲੈ ਕੇ ਆਉਂਦੇ ਆ ਜਿਹੜੇ ਬੰਦੇ,
ਸਾਰੀ ਟੀਮ ਤੁਹਾਡੀ ਉੱਥੋਂ ਪਹੁੰਚਦੀ ਹੈ?
ਸਾਰੀ ਲੇਬਰ ਉੱਥੋਂ ਆ ਜੀ,
ਸਾਰੀ ਟੋਟਲ ਟੀਮ।
ਹਾਂਜੀ।
ਸਾਰੀ ਲੇਬਰ ਸਾਡੀ ਪੇਡ ਹੈ ਔਰ ਅੰਮ੍ਰਿਤਸਰ ਤੋਂ ਆਈ ਹੈ ਬੱਸ ਦੇ ਵਿੱਚ ਬੈਠ ਕੇ।
ਸਟਾਲਾਂ ਵਾਲੇ ਜੋ ਟੋਟਲੀ।
ਇਹ 'ਚ ਭਾਜੀ ਮੇਰੇ ਹਿਸਾਬ ਨਾਲ ਸਹਿਯੋਗ ਵੀ ਸਾਰੇ ਸੱਜਣਾ ਮਿੱਤਰਾਂ ਦਾ ਜ਼ਰੂਰੀ ਹੈ ਨਾ, ਸਮੇਂ ਦੀ ਲੋੜ ਹੈ।
ਹਾਂਜੀ ਹਾਂਜੀ, ਬਿਲਕੁਲ।
ਮੈਂ ਦੇਖ ਰਿਹਾ ਖਰਚੇ ਵੀ ਬਹੁਤ ਜ਼ਿਆਦਾ ਇੱਥੇ ਜੀ, ਜੋ ਹਾਲਾਤ ਹੈ ਨਾ।
ਖਰਚੇ ਵੀ ਹੈਗੇ, ਸਹਿਯੋਗ ਵੀ ਇੱਥੋਂ ਦੇ ਲੋਕਲ ਲੋਕ ਵੀ ਸਾਡੇ ਨਾਲ ਆ, ਸਹਿਯੋਗ ਦਿੰਦੇ ਆ, ਉਹਨਾਂ ਦੀ ਵਜ੍ਹਾ ਕਰਕੇ ਜੇ ਲੰਗਰ ਦੀ ਜਗ੍ਹਾ ਸਾਨੂੰ ਮਿਲੀ।
ਬਿਲਕੁਲ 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 ਜੀ।
ਹਾਂਜੀ, ਤੇ
ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਮੰਦਿਰ ਦੇ ਵੀ ਦਰਸ਼ਨ ਕਰਾਓ ਭਗਵਾਨ ਦੇ ਵੀ ਜੀ। ਸੋ ਤੁਸੀਂ ਦੇਖੋ, ਬਹੁਤ ਹੀ ਸੁੰਦਰ ਮੰਦਿਰ ਜਿਹੜਾ ਵਾ ਜੀ ਬਣਾਇਆ ਗਿਆ ਵਾ। ਸੋ ਇੱਥੇ ਜਿਹੜੀ ਸਵੇਰੇ ਸ਼ਾਮ ਜਿਹੜੀ ਆਰਤੀ ਹੁੰਦੀ ਹੈ ਜੀ ਭਗਵਾਨ ਜੀ ਦੀ, ਉਹਨਾਂ ਦਾ ਨਾਮ ਲਿਆ ਜਾਂਦਾ ਵਾ। ਕਿਉਂ ਭਾਜੀ?
ਹਾਂਜੀ
ਹਾਂਜੀ, ਸੁਬਾਹ ਔਰ ਸ਼ਾਮ ਦੋਨੋਂ ਟਾਈਮ ਆਰਤੀ ਹੁੰਦੀ ਹੈ ਸ਼ੰਕਰ ਭਗਵਾਨ ਜੀ ਦੀ।
ਜੀ ਜੀ ਜੀ। ਸੋ ਭਾਜੀ ਆਨੰਦ ਆਉਂਦਾ ਮਨ ਨੂੰ ਵੈਸੇ?
ਹਾਂਜੀ, ਬਹੁਤ ਆਨੰਦ ਜੀ, ਬਹੁਤ। ਪੰਡਿਤ ਜੀ ਸਾਡੇ ਕੋਲ ਆਉਂਦੇ ਰੋਜ਼ ਆਰਤੀ ਕਰਨ ਸ਼ਾਮ ਨੂੰ 84 ਮੰਦਰ ਤੋਂ।
ਆਨੰਦ ਤੇ ਆਉਂਦਾ, ਆਨੰਦ ਤੋਂ ਜ਼ਿਆਦਾ ਆਨੰਦ ਆਉਂਦਾ ਜੀ।
ਹਾਂਜੀ।
ਤੇ ਨਾਲ ਸਾਡੇ ਇੱਥੇ ਦੇ ਵਸਿੰਦੇ ਆਪਣੇ ਪੰਡਿਤ ਜੀ ਜੋ ਕੁਲ ਪੁਰੋਹਿਤ ਹੈਗੇ ਨਾ ਜੀ, ਉਹਨਾਂ ਨੂੰ ਇੱਥੇ ਬੁਲਾਇਆ ਦਾ, ਸ਼ਾਮ ਸਵੇਰ ਆ ਕੇ ਪੂਰੇ ਵਿਧੀ ਵਿਧਾਨ ਨਾਲ ਆਰਤੀ ਹੁੰਦੀ ਜੇ।
ਹਾਂਜੀ ਹਾਂਜੀ। ਵਾਹ ਜੀ।
ਤੇ ਬਾਕੀ ਪਿੰਡਾਂ ਦੇ ਲੋਕਾਂ ਦਾ ਸਹਿਯੋਗ ਕਾਫੀ ਹੈ। ਸਭ ਤੋਂ ਜ਼ਿਆਦਾ ਸਹਿਯੋਗ ਸਾਡੇ ਕੋਨੇ ਪਾ ਦਾ ਜੇ।
ਠੀਕ ਠੀਕ।
ਬੜੀ ਦਲੇਰ ਹਸਤੀ ਹੈ ਜੀ, ਸਾਨੂੰ ਲੱਭੇ ਦੀ ਹੈ ਜੀ।
ਕਿਆ ਹੀ ਬਾਤ। ਦੇਖੋ, ਕੰਮ ਹੀ ਸਹਿਯੋਗ ਨਾਲ ਨਾ ਭਾਜੀ, ਇਹ ਕੰਮ ਹੀ ਸਹਿਯੋਗ ਨਾਲ ਚੱਲਦੇ ਆ, ਸਾਰਿਆਂ ਦਾ ਤਾਲਮੇਲ ਹੋਏਗਾ ਫੇਰ ਹੀ ਕੰਮ ਹੁੰਦਾ ਜੀ ਅੱਗੇ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਸੋ ਭਾਜੀ ਤੁਹਾਡੀ ਸਾਰੀ ਟੀਮ ਨੂੰ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਭਾਜੀ, ਧੰਨਵਾਦ ਭਾਜੀ, ਜੈ ਭੋਲੇਨਾਥ ਜੀ।
ਤੁਹਾਨੂੰ ਵੀ ਜੀ, ਤੁਹਾਨੂੰ ਵੀ ਜੀ।
ਸੋ ਦੇਖੋ, ਇਹ ਤਸਵੀਰਾਂ ਸਾਂਝੀਆਂ ਕੀਤੀਆਂ ਜੀ, ਅੰਮ੍ਰਿਤਸਰ ਦਾ ਲੰਗਰ ਆ ਔਰ ਅਪਾਰ ਕਿਰਪਾ ਜਿਹੜੀ ਹੈ ਨਾ ਜੀ ਭਗਵਾਨ ਦੀ ਇਹਨਾਂ ਦੇ ਉੱਪਰ ਵਾ ਜੀ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਮਣੀਮਹੇਸ਼ ਆਏ ਆ, ਸੋ ਮਣੀਮਹੇਸ਼ ਦੀ ਸਾਰੀਆਂ ਲੀਲਾਵਾਂ ਜਿਹੜੀਆਂ ਵਾ ਉਹ ਤੁਹਾਡੇ ਨਾਲ ਸਾਂਝੀਆਂ ਕਰੀਏ। ਸੋ ਦੇਖੋ ਤੁਸੀਂ, ਤਕਰੀਬਨ ਜਿਹੜਾ ਵਾ ਚਾਰੋਂ ਬੰਨੇ ਜਿਹੜਾ ਵਾ ਜੀ ਸਟਾਲ ਚੱਲ ਰਹੇ ਨੇ ਔਰ ਜਿਸ ਤਰ੍ਹਾਂ ਇੱਕ ਵਿਆਹ ਸ਼ਾਦੀ ਵਿੱਚ ਫੰਕਸ਼ਨ ਤੇ ਪ੍ਰੋਗਰਾਮ ਹੁੰਦਾ ਜੀ, ਉਹ ਹਿਸਾਬ ਆ ਸਾਰਾ ਇੱਥੇ ਜੀ। ਸੋ ਦੇਖੋ, ਇਹ ਵਿਆਹਾਂ ਵਿੱਚ ਜਿੱਦਾਂ ਲੱਗਦੇ ਨੇ ਸਟਾਲ, ਸੇਮ ਉਹੀ ਚੀਜ਼ ਜਿਹੜੀ ਹੈ ਜੀ ਇੱਥੇ ਦਰਸਾਈ ਗਈ ਆ ਔਰ ਉੱਦਾਂ ਹੀ ਜਿਹੜਾ ਲੰਗਰ ਵਰਤਾਇਆ ਜਾਂਦਾ ਜੀ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਔਰ ਦੇਖੋ, ਸਾਡਾ ਇਹ ਟੂਰ ਜਿਹੜਾ ਲਗਾਤਾਰ ਚੱਲੇਗਾ ਔਰ ਹੋਰ ਵੀ ਜਿਹੜੀਆਂ ਜੀ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤਸਵੀਰਾਂ। ਸੋ ਸਾਡੀ ਇਹ ਕੋਸ਼ਿਸ਼ ਜਿਹੜੀ ਅਗਾਂਹ ਵੀ ਜਾਰੀ ਰਹੇਗੀ ਜੀ। ਸੋ।